ਇਹ ਮਾਡਲ ਆਪਣਾ ਵੀਹ ਹਜ਼ਾਰ ਤੋਂ ਸ਼ੁਰੂ ਆ।
ਹਾਂਜੀ।
ਠੀਕ ਹੈ।
ਇਹਦੇ ਨਾਲ ਆਪਾਂ ਅੱਧੇ ਐਚ ਪੀ ਦੀ ਮੋਟਰ ਦਿੰਨੇ ਆ ਜੀ।
ਹੂੰ
ਵੀਹ ਲੀਟਰ ਦਾ ਢੋਲ ਹੁੰਦਾ ਹੈ।
ਵੀਹ ਲੀਟਰ ਦਾ ਢੋਲ ਆ ਜਾਂਦਾ ਇਹਦੇ ਨਾਲ, ਅੱਧੇ ਐਚ ਪੀ ਦੀ ਮੋਟਰ ਹੋ ਜਾਂਦੀ ਆ।
ਹਾਂਜੀ।
ਤੇ ਇਹਨੂੰ ਆਪਾਂ ਰੋੜ ਕੇ ਐ ਦਿਖਾਈ ਬਾਈ, ਕਿਤੇ ਮਰਜ਼ੀ ਲੈ ਆ ਸਕਦੇ ਆ।
ਹਾਂਜੀ।
ਤੇ ਬਾਈ ਪਸ਼ੂਆਂ ਦੀ ਕੈਪੈਸਿਟੀ ਕਿੰਨੀ ਹੋ ਜਾਂਦੀ ਹੈ ਫਿਰ ਇਹਦੀ, ਵੀ ਕਿੰਨੇ ਪਸ਼ੂਆਂ ਵਾਸਤੇ ਸਹੀ ਰਹਿੰਦੀ ਹੈ?
ਇਹ ਜਿਵੇਂ ਵੀਰੇ ਅੱਧੇ ਐਚ ਪੀ ਦੀ ਮੋਟਰ ਹੈ, ਇਹ ਪੰਜ ਛੇ ਗਾਈਆਂ ਵਾਸਤੇ ਹੁੰਦੀ ਹੈ ਜੀ।
ਹੂੰ ਪੰਜ ਛੇ ਗਾਈਆਂ ਵਧੀਆ ਡੰਗ ਲਾ।
ਰੇੜ ਕੇ ਕਿਤੇ ਵੀ ਲਿਜਾ ਸਕਦੇ ਹਾਂ ਜੀ।
ਇਹਦੇ ਮੋਟਰ ਵੀ ਉੱਤੇ ਹੀ ਲੱਗੀ ਹੋਊਗੀ ਹਨਾ?
ਹਾਂਜੀ।
ਉਹਦੀ ਮੋਟਰ ਅੱਡ ਸੀਗੀ,
ਉਹਦੀ ਮੋਟਰ ਅੱਡ ਹੈ ਜੀ, ਬਾਲਟੀ ਅੱਡ ਹੈ।
ਉਹਦੀ ਬਾਲਟੀ ਅੱਡ।
ਇਹ ਜਿਹੜਾ ਕੰਪਲੀਟ ਸੈੱਟ ਹੈ, ਟਰਾਲੀ ਤੇ ਹੀ ਫਿੱਟ ਕੀਤਾ ਹੋਇਆ ਜੀ।
ਹੂੰ ਠੀਕ ਹੈ।
ਇਹ ਜਿਵੇਂ ਆਪਣੀ ਇਹ ਪੌਣੇ ਐਚ ਪੀ ਦੀ ਮੋਟਰ ਹੈ ਜੀ, ਇਹਦੇ ਨਾਲ ਆਪਣਾ ਪੱਚੀ ਲੀਟਰ ਦਾ can ਹੈ ਜੀ।
ਹੂੰ ਪੱਚੀ ਲੀਟਰ ਦਾ can ਆ ਜਾਊਗਾ,
ਟਰਾਲੀ ਵਾਲੀ ਮਸ਼ੀਨ ਹੈ, ਲੋਹੇ ਦੇ ਫਰੇਮ 'ਚ।
ਲੋਹੇ ਦੇ ਫਰੇਮ 'ਚ।
ਇਹਦਾ ਆਪਣਾ ਰੇਟ ਹੈਗਾ ਜੀ ਚੌਵੀ ਹਜ਼ਾਰ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਪਹੁੰਚ ਗਏ ਹਾਂ ਜੀ ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ ਦੇ ਉੱਤੇ। ਇਹ ਜਿਹੜੀ ਸ਼ੋਪ ਆ, ਇੱਥੋਂ ਆਪਾਂ ਨੂੰ ਮਿਲਕਿੰਗ ਮਸ਼ੀਨਾਂ ਮਿਲਦੀਆਂ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਤੇ ਆਪਾਂ ਚੱਲਦੇ ਹਾਂ ਹੁਣ ਦੁਕਾਨ ਦੇ ਅੰਦਰ ਤੇ ਤੁਹਾਨੂੰ ਨਾਲੇ ਤਾਂ ਰੇਟ ਦੱਸਾਂਗੇ ਸਾਰੀਆਂ ਮਸ਼ੀਨਾਂ ਦੇ, ਨਾਲੇ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਵੀ ਇਹਨਾਂ ਦੇ ਕੀ ਕੀ ਆਫਰ ਹੁੰਦੇ ਆ ਤੇ ਕਿੱਥੋਂ ਇਹਨਾਂ ਦਾ ਪ੍ਰਾਈਸ ਰੇਂਜ ਸ਼ੁਰੂ ਹੋ ਜਾਂਦੀ ਆ। ਆਜੋ ਫਿਰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਆਪਣੇ ਦਰਸ਼ਕਾਂ ਨੂੰ ਮਸ਼ੀਨਾਂ ਇਹੋ ਜਿਹੀਆਂ ਦਿਖਾਉਣੀਆਂ, ਰੇਟ ਘੱਟ ਹੋਵੇ ਉਹਨਾਂ ਦਾ, ਕਿਉਂ ਜਿਹੜੇ ਛੋਟੇ ਫਾਰਮਰ ਹੁੰਦੇ ਆ ਹਨਾ, ਹੁਣ ਆਪਾਂ ਨੂੰ ਪਤਾ ਵੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਕੰਪੀਟੀਸ਼ਨ ਆ, ਵੱਡੀਆਂ ਵੱਡੀਆਂ ਮਸ਼ੀਨਾਂ ਆਉਂਦੀਆਂ, ਪਰ ਆਪਣੇ ਛੋਟੇ ਫਾਰਮਰ ਆ ਜਿਹੜੇ ਉਹ ਨਹੀਂ ਖਰੀਦ ਸਕਦੇ ਕਿਉਂਕਿ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੀਆਂ ਮਸ਼ੀਨਾਂ।
ਹਾਂਜੀ ਹਾਂਜੀ
ਤੇ ਆਪਾਂ ਛੋਟੀਆਂ ਮਸ਼ੀਨਾਂ ਦਿਖਾਉਣੀਆਂ, ਉਹਨਾਂ ਦੀ ਗਾਰੰਟੀ ਵਾਰੰਟੀ ਵੀ ਦੱਸਣੀ ਹੈ ਵੀ ਜਿਹੜਾ ਆਪਣਾ ਫਾਰਮਰ ਹੈ ਉਹ ਸੈਟੀਸਫਾਈ ਹੋ ਜੇ। ਤੇ ਆਪਾਂ ਕਿੱਥੋਂ ਸ਼ੁਰੂ ਕਰਾਂਗੇ? ਵੀ ਮੰਨ ਲਓ ਆਪਾਂ ਪੰਜ ਛੇ ਪਸ਼ੂ ਰੱਖੇ ਹੋਏ ਆ, ਪੰਜ ਛੇ ਹੁੰਦੇ ਆ ਨਾ ਨੋਰਮਲ ਫਾਰਮਰ ਦੇ ਕੋਲੇ, ਤੇ ਆਪਾਂ ਕਿਹੜੀ ਮਸ਼ੀਨ ਦਿਖਾਵਾਂ ਸਭ ਤੋਂ ਪਹਿਲਾਂ ਵੀ ਜਿਹੜੀ ਘੱਟ ਰੇਟ ਦੇ ਵਿੱਚ ਆਪਣੇ ਫਾਰਮਰ ਨੂੰ ਮਿਲ ਜੇ?
ਹਾਂਜੀ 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 ਹਾਂਜੀ। ਸਭ ਤੋਂ ਛੋਟੀ ਵੀਰੇ ਆਪਣੀ ਜਿਹੜੀ ਰੇਂਜ ਸਟਾਰਟ ਹੋ ਜਾਂਦੀ ਹੈ, ਆ ਵੀਹ ਹਜ਼ਾਰ ਰੁਪਏ ਦਾ ਮਾਡਲ ਹੈ ਆਪਣਾ ਸਭ ਤੋਂ ਛੋਟਾ।
ਅੱਛਾ, ਇਹ ਮਾਡਲ ਆਪਣਾ ਵੀਹ ਹਜ਼ਾਰ ਤੋਂ ਸ਼ੁਰੂ ਆ।
ਹਾਂਜੀ।
ਠੀਕ ਹੈ।
ਇਹਦੇ ਨਾਲ ਆਪਾਂ ਅੱਧੇ ਐਚ ਪੀ ਦੀ ਮੋਟਰ ਦਿੰਨੇ ਆ ਜੀ।
ਹੂੰ
ਵੀਹ ਲੀਟਰ ਦਾ ਢੋਲ ਹੁੰਦਾ ਹੈ।
ਵੀਹ ਲੀਟਰ ਦਾ ਢੋਲ ਆ ਜਾਂਦਾ ਇਹਦੇ ਨਾਲ, ਅੱਧੇ ਐਚ ਪੀ ਦੀ ਮੋਟਰ ਹੋ ਜਾਂਦੀ ਆ।
ਹਾਂਜੀ ਹਾਂਜੀ
ਤੇ ਇਹਨੂੰ ਆਪਾਂ ਰੋੜ ਕੇ ਐ ਦਿਖਾਈ ਬਾਈ, ਕਿਤੇ ਮਰਜ਼ੀ ਲੈ ਆ ਸਕਦੇ ਆ।
ਹਾਂਜੀ।
ਤੇ ਬਾਈ ਪਸ਼ੂਆਂ ਦੀ ਕੈਪੈਸਿਟੀ ਕਿੰਨੀ ਹੋ ਜਾਂਦੀ ਹੈ ਫਿਰ ਇਹਦੀ, ਵੀ ਕਿੰਨੇ ਪਸ਼ੂਆਂ ਵਾਸਤੇ ਸਹੀ ਰਹਿੰਦੀ ਹੈ?
ਇਹ ਜਿਵੇਂ ਵੀਰੇ ਅੱਧੇ ਐਚ ਪੀ ਦੀ ਮੋਟਰ ਹੈ, ਇਹ ਪੰਜ ਛੇ ਗਾਈਆਂ ਵਾਸਤੇ ਹੁੰਦੀ ਹੈ ਜੀ।
ਹੂੰ ਪੰਜ ਛੇ ਗਾਈਆਂ ਵਧੀਆ ਡੰਗ ਲਾ ਦੂ ਹਨਾ ਇਹ।
ਹਾਂਜੀ।
ਠੀਕ ਹੈ। ਪ੍ਰਾਈਸ ਬਾਈ ਇਹਦਾ ਕਿੰਨਾ ਦੱਸਿਆ ਸੀ? ਵੀਹ ਹਜ਼ਾਰ ਤੋਂ ਸਟਾਰਟ।
ਵੀਹ ਹਜ਼ਾਰ ਰੁਪਏ ਜੀ।
ਇਸ ਤੋਂ ਜੇ ਵੱਧ ਆਪਣੇ ਕੋਲੇ ਪੰਜ ਛੇਆਂ ਤੋਂ ਜ਼ਿਆਦਾ ਪਸ਼ੂ ਹੋਣ, ਦਸ ਪਸ਼ੂਆਂ ਤੱਕ ਜਾਂ ਪੰਜ ਛੇ ਤੋਂ ਜ਼ਿਆਦਾ ਹੋਣ ਪਸ਼ੂ ਫੇਰ?
ਇਸ ਤੋਂ ਬਾਅਦ ਵੀਰੇ ਆਪਣਾ ਇਹ ਵਾਲਾ ਮਾਡਲ ਆ ਜਾਂਦਾ ਜੀ,
ਅੱਛਾ, ਇਹ ਮਾਡਲ ਆ ਗਿਆ ਆਪਣਾ।
ਆਹ ਟਰਾਲੀ 'ਚ।
ਠੀਕ ਹੈ।
ਇਹਨੂੰ ਆਪਾਂ ਰੇੜ ਕੇ ਕਿਤੇ ਵੀ ਲਿਜਾ ਸਕਦੇ ਹਾਂ ਜੀ।
ਇਹਦੇ ਮੋਟਰ ਵੀ ਉੱਤੇ ਹੀ ਲੱਗੀ ਹੋਊਗੀ ਹਨਾ?
ਹਾਂਜੀ।
ਉਹਦੀ ਮੋਟਰ ਅੱਡ ਸੀਗੀ,
ਉਹਦੀ ਮੋਟਰ ਅੱਡ ਹੈ ਜੀ, ਬਾਲਟੀ ਅੱਡ ਹੈ।
ਉਹਦੀ ਬਾਲਟੀ ਅੱਡ।
ਇਹ ਜਿਹੜਾ ਕੰਪਲੀਟ ਸੈੱਟ ਹੈ, ਟਰਾਲੀ ਤੇ ਹੀ ਫਿੱਟ ਕੀਤਾ ਹੋਇਆ ਜੀ।
ਹੂੰ ਠੀਕ ਹੈ।
ਇਹ ਜਿਵੇਂ ਆਪਣੀ ਇਹ ਪੌਣੇ ਐਚ ਪੀ ਦੀ ਮੋਟਰ ਹੈ ਜੀ, ਇਹਦੇ ਨਾਲ ਆਪਣਾ ਪੱਚੀ ਲੀਟਰ ਦਾ can ਹੈ ਜੀ।
ਹੂੰ ਪੱਚੀ ਲੀਟਰ ਦਾ can ਆ ਜਾਊਗਾ,
ਟਰਾਲੀ ਵਾਲੀ ਮਸ਼ੀਨ ਹੈ, ਲੋਹੇ ਦੇ ਫਰੇਮ 'ਚ।
ਲੋਹੇ ਦੇ ਫਰੇਮ 'ਚ।
ਇਹਦਾ ਆਪਣਾ ਰੇਟ ਹੈਗਾ ਜੀ ਚੌਵੀ ਹਜ਼ਾਰ ਰੁਪਏ।
ਚੌਵੀ ਹਜ਼ਾਰ ਦੇ ਵਿੱਚ ਮਿੱਤਰੋ ਆਹ ਮਸ਼ੀਨ ਮਿਲ ਜਾਣੀ ਆਪਾਂ ਨੂੰ। ਕਿੰਨੇ ਪਸ਼ੂਆਂ ਵਾਸਤੇ ਬਾਈ ਵਧੀਆ ਇਹ?
ਇਹ ਹੈਗੀ ਹੈ ਵੀਰੇ ਦਸ ਤੋਂ ਪੰਦਰਾਂ ਗਾਈਆਂ ਵਾਸਤੇ।
ਦਸ ਤੋਂ ਪੰਦਰਾਂ ਗਾਈਆਂ ਦੀ ਵਧੀਆ ਧਾਰ ਕੱਢ ਦੂਗੀ। ਤੇ ਬਾਈ ਮੱਝਾਂ ਵਾਸਤੇ ਅੱਡ ਆਉਂਦੀ ਮਸ਼ੀਨ ਕਿ ਇਹਦੇ ਨਾਲ ਹੀ ਕੱਢ ਸਕਦੇ ਆਪਾਂ?
ਹਾਂਜੀ। ਆ ਵੀਰੇ ਮੱਝਾਂ ਵਾਸਤੇ ਵੀ ਅੱਡ ਤਾਂ ਹੁੰਦੀ ਹੈ ਵੈਸੇ, ਜਿਵੇਂ ਇੱਕ ਅੱਧੀ ਧਾਰ ਹੈ ਜਿਵੇਂ ਗਾਂ ਮੱਝ ਦੀ, ਉਹ ਇਹ ਮਸ਼ੀਨ ਕਰ ਦੇਗੀ।
ਹੂੰ ਹੂੰ ਬਾਕੀ ਆਪਣੇ ਕੋਲੇ ਉਹ ਮਸ਼ੀਨ ਵੀ ਮਿਲ ਜੂ ਜਿਹੜੀ ਦੋਨੇ ਪਸ਼ੂਆਂ ਤੇ ਕੰਮ ਕਰਦੀ ਹੈ, ਹਨਾ?
ਹਾਂਜੀ
ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਮਸ਼ੀਨ ਹੈ ਜਿਹੜੀ ਬਾਈ ਨੇ ਚੌਵੀ ਹਜ਼ਾਰ ਦੀ ਦੱਸੀ ਹੈ, ਹਨਾ?
ਹਾਂਜੀ,
ਚੌਵੀ ਹਜ਼ਾਰ ਦੀ ਮਸ਼ੀਨ ਹੈ ਤੇ ਦਸ ਤੋਂ ਪੰਦਰਾਂ ਪਸ਼ੂਆਂ ਵਾਸਤੇ ਵਧੀਆ ਇਹ ਧਾਰਾਂ ਕੱਢ ਦੂਗੀ ਤੇ ਪੌਣੇ ਐਚ ਪੀ ਦੀ ਮੋਟਰ ਹੈ। ਤੇ ਬਾਈ ਜੇ ਲਾਈਟ ਉੱਠ ਜੇ ਫਿਰ ਇਹ ਇਨਵਰਟਰ ਤੇ ਵੀ ਚੱਲ ਜਾਂਦੀ ਮਸ਼ੀਨ ਕਿ ਇਦੋਂ ਛੋਟੇ ਵਾਲੀ ਚੱਲਦੀ ਆ?
ਇਹ ਛੋਟੇ ਵਾਲੀ ਚੱਲਦੀ ਹੈ ਵੀਰੇ, ਅੱਧੇ ਐਚ ਪੀ ਵਾਲੀ।
ਠੀਕ ਹੈ ਜੀ, ਅੱਧੇ ਐਚ ਪੀ ਵਾਲੀ ਚੱਲੂਗੀ। ਇਹ ਪੌਣੇ ਐਚ ਪੀ ਦੇ ਵਿੱਚ ਆਪਣਾ ਮਾਡਲ ਆ ਗਿਆ।
ਹਾਂਜੀ,
ਤੇ ਇਦੋਂ ਬਾਅਦ ਆਪਾਂ ਕਿਹੜੀ ਮਸ਼ੀਨ ਦਿਖਾਵਾਂਗੇ ਬਾਈ?
ਇਹ ਤੋਂ ਬਾਅਦ ਆਪਣੀ ਵੀਰੇ ਇਹ ਵੀ ਪੌਣੇ ਐਚ ਪੀ ਦੀ ਹੀ ਹੈ, ਪਰ ਇਹਦਾ ਜਿਹੜਾ ਫਰੇਮ ਹੈ ਸਾਡਾ ਸਟੀਲ 'ਚ ਹੈ।
ਹੂੰ ਅੱਛਾ, ਇਹ ਫਰੇਮ, ਇਹ ਚ ਫਰਕ ਕਿੰਨਾ ਹੀ ਹੋ ਜੂ, ਹਨਾ? ਉਹ ਆਪਾਂ ਮਸ਼ੀਨ ਦਿਖਾਈ ਸੀ, ਉਹ ਲੋਹੇ ਦੀ ਸੀਗੀ, ਇਹ ਸਟੀਲ ਦੀ ਸੀ।
ਜੇ ਹਾਂਜੀ, ਇਹ ਜਿਹੜੀ ਇਕੱਲੇ ਫਰੇਮ ਹੈ ਰੇਹੜੀ ਦੇ ਤੌਰ ਤੇ ਨਹੀਂ ਵਰਤਿਆ ਜਾਂਦਾ ਜੀ।
ਤੇ
ਇਹ ਜਿਹੜਾ ਇਹਦਾ ਫਰੇਮ ਹੈ, ਇਹਦਾ ਹਵਾ ਵਾਲਾ ਟੈਂਕ ਹੈ।
ਹੂੰ ਠੀਕ ਹੈ।
ਹਵਾ ਫਰੇਮ ਦੇ ਵਿੱਚ ਇਕੱਠੀ ਹੁੰਦੀ ਹੈ ਪਹਿਲਾਂ।
ਅੱਛਾ, ਜਿਹੜਾ ਆਹ ਚੀਜ਼ ਬਣਾਈ ਵੀ ਹੈ ਚੌੜੀ ਹੈ ਨਾ ਪੂਰੀ, ਇਹ ਬੰਦ ਹੁੰਦਾ ਫਿਰ ਸਾਰਾ?
ਹਾਂ, ਇਹ ਬੰਦ ਹੁੰਦਾ ਹੀ ਚਾਰੋਂ ਪਾਸੋਂ, ਇਹਦੇ ਵਿੱਚ ਹਵਾ ਇਕੱਠੀ ਹੁੰਦੀ ਹੈ ਪਹਿਲਾਂ।
ਤੇ ਬਾਈ ਇਹਦਾ ਸਟੀਲ ਦੀ ਹੋਣ ਦਾ ਫਾਇਦਾ ਕੀ ਹੈ ਫਿਰ?
ਵੀਰੇ ਇਹਨੂੰ ਜੰਗਾਲ ਨਹੀਂ ਪੈਂਦੀ, ਜਿਵੇਂ ਹਵਾ ਨਾਲ ਇਹਨੂੰ ਜੰਗਾਲ ਨਹੀਂ ਆਉਂਦੀ।
ਹੂੰ ਠੀਕ ਹੈ, ਹਵਾ ਨਾਲ ਇਹਨੂੰ ਜੰਗਾਲ ਨਹੀਂ ਆਉਂਦੀ।
ਹਾਂ, ਲੌਂਗ ਲਾਈਫ ਹੈ ਜੀ। ਫਰੇਮ ਦੇ ਕਾਰਨ ਮੋਟਰ ਦੀ ਲਾਈਫ ਵੀ ਵੱਧ ਜਾਂਦੀ ਹੈ।
ਤੇ ਕਿੰਨਾ ਕੁ ਚਿਰ ਆਪਣੇ ਇਹ ਮਸ਼ੀਨ, ਜੇ ਆਪਾਂ ਇਹਦੀ ਲਾਈਫ ਦੀ ਗੱਲ ਕਰੀਏ, ਕਿੰਨਾ ਕੁ ਟਾਈਮ ਆਪਣੀ ਮਸ਼ੀਨ ਇਹ ਚੱਲ ਜਾਂਦੀ ਆ?
ਵੀਰੇ ਸਹੀ ਤਰੀਕੇ ਨਾਲ ਕੇਅਰ ਕਰੋਗੇ ਤਾਂ ਦਸ ਸਾਲ ਤੋਂ ਉੱਤੇ ਦੀ ਲਾਈਫ ਹੈ ਇਹਦੀ।
ਦਸ ਸਾਲ ਤੋਂ ਉੱਤੇ ਦੀ ਲਾਈਫ। ਇਹਦਾ ਪ੍ਰਾਈਸ ਕਿੰਨਾ ਬਾਈ?
ਹਾਂਜੀ, ਇਹਦਾ ਪ੍ਰਾਈਸ ਵੀਰੇ ਸਤਾਈ ਹਜ਼ਾਰ ਰੁਪਏ।
ਸਤਾਈ ਹਜ਼ਾਰ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸਟੀਲ ਦੀ ਮਸ਼ੀਨ ਦਵਾ ਦਾਂਗੇ। ਕਿੰਨੇ ਪਸ਼ੂਆਂ ਵਾਸਤੇ ਬਾਈ? ਦਸ ਤੋਂ ਪੰਦਰਾਂ ਪਸ਼ੂਆਂ ਵਾਸਤੇ।
ਹਾਂਜੀ,
ਤੇ ਪੌਣੇ ਐਚ ਪੀ ਦੀ ਮੋਟਰ ਆਊਗੀ ਤੇ ਪੱਚੀ ਲੀਟਰ ਦਾ can ਹੈ ਇਹਦੇ।
ਪੱਚੀ ਲੀਟਰ ਦਾ ਹੀ ਹੈ।
ਵੰਡਰ ਮਿਲਕਿੰਗ ਜਿਹੜੀ ਕੰਪਨੀ ਹੈ ਬਾਈ ਹੋਰਾਂ ਦੀ, ਆਪ ਦਾ ਹੀ ਬ੍ਰਾਂਡ ਹੈ ਤੇ ਇਹਨਾਂ ਦੀ ਆਪ ਦੀ ਮਸ਼ੀਨ ਆ।
ਹਾਂਜੀ,
ਬਾਈ ਆ ਸਾਰੀਆਂ ਮਸ਼ੀਨਾਂ ਦੇ ਮੀਟਰ ਲੱਗਿਆ ਵਾ, ਹਨਾ? ਇਹ ਬਹੁਤ ਸਾਰੇ ਫਾਰਮਰਾਂ ਨੂੰ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹਦੀ ਵਰਤੋਂ ਕਿਵੇਂ ਕਰਨੀ ਹੈ, ਇਹਦਾ ਕਿੰਨਾ ਕੁ ਪ੍ਰੈਸ਼ਰ ਰੱਖਣਾ, ਇਹਦਾ ਕੀ ਹਿਸਾਬ ਕਿਤਾਬ ਹੁੰਦਾ?
ਇਹ ਵੀਰੇ ਮੀਟਰ ਜਿਹੜਾ ਹੈਗਾ ਗਾਈਆਂ ਦੀ ਚੁਆਈ ਤੇ ਮੱਝਾਂ ਦੀ ਚੁਆਈ ਵਾਸਤੇ ਕੰਟਰੋਲ ਕਰਨ ਵਾਸਤੇ ਹੁੰਦਾ ਹੈ।
ਹੂੰ ਅੱਡੋ ਅੱਡ ਹੁੰਦਾ ਦੋਨਾਂ ਵਾਸਤੇ, ਹਨਾ?
ਹਾਂਜੀ, ਇਹ ਇਹ ਆਪਣੀ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਮਸ਼ੀਨ ਤੇ ਲੱਗਿਆ ਹੁੰਦਾ ਜੀ।
ਜੇ ਆਪਾਂ ਨਹੀਂ, ਜੇ ਆਪਾਂ ਗਾਈਆਂ ਦੀ ਚਵਾਈ ਕਰਦੇ ਹਾਂ ਫੇਰ ਆਪਣਾ ਕਿੰਨਾ ਕੁ ਰਹਿਣਾ ਚਾਹੀਦਾ, ਇਹਦਾ ਪ੍ਰੈਸ਼ਰ ਕਿੰਨਾ ਕੁ ਰਹਿਣਾ ਚਾਹੀਦਾ?
ਗਾਈਆਂ ਤੇ ਵੀਰੇ ਤਿੰਨ ਸੌ ਰਹਿਣਾ ਚਾਹੀਦਾ, ਤਿੰਨ ਸੌ ਤੋਂ ਸਵਾ ਤਿੰਨ ਸੌ ਦੇ ਵਿੱਚ ਵਿੱਚ, ਮੱਝਾਂ ਤੇ ਚਾਰ ਸੌ ਤੋਂ ਸਵਾ ਚਾਰ ਸੌ ਦੇ ਵਿੱਚ ਵਿੱਚ।
ਹੂੰ ਤੇ ਮੱਝਾਂ ਵਾਸਤੇ ਚਾਰ ਸੌ ਤੋਂ ਸਵਾ ਚਾਰ ਸੌ। ਠੀਕ ਹੈ ਜੀ।
ਹਾਂਜੀ
ਹੁਣ ਆਪਾਂ ਮਸ਼ੀਨ ਦਿਖਾ ਦਈ ਹੈ ਪੰਜ ਪਸ਼ੂਆਂ ਵਾਲੀ ਵੀ, ਦਸ ਤੋਂ ਪੰਦਰਾਂ ਵਾਲੀ ਵੀ। ਜੇ ਆਪਣੇ ਕੋਲੇ ਪਸ਼ੂ ਹੋਰ ਜ਼ਿਆਦੇ ਆ ਫਿਰ ਆਪਣੀ ਮੋਟਰ ਵੱਡੀ ਲੱਗ ਜਾਂਦੀ, ਕੈਪੈਸਿਟੀ ਵੱਧ ਜਾਂਦੀ ਇਹਦੀ।
ਹਾਂਜੀ ਹਾਂਜੀ, ਇਹ ਜਿਹੜੇ ਆਪਣੀ ਇਹ ਵਾਲੀ ਮਸ਼ੀਨ ਹੈ, ਇਹ ਇੱਕ ਐਚ ਪੀ ਦੀ ਮੋਟਰ 'ਚ ਇਹਦੀ ਕਰੰਪਟਨ ਦੀ ਮੋਟਰ ਲੱਗੀ ਹੈ ਤੇ ਤੇ ਇਹ ਜਿਵੇਂ ਇੱਕ ਬਾਲਟੀ ਦੇ ਨਾਲ ਆਪਣਾ ਰੇਟ ਹੈਗਾ ਜੀ ਛੱਤੀ ਹਜ਼ਾਰ ਰੁਪਏ ਸਟੀਲ ਦੇ ਫਰੇਮ ਦੇ ਵਿੱਚ।
ਹੂੰ ਠੀਕ ਹੈ ਜੀ। ਠੀਕ ਹੈ, ਠੀਕ ਹੈ।
ਜੇ ਆਪਾਂ ਇਹਨੂੰ ਲੋਹੇ ਦੇ ਫਰੇਮ 'ਚ ਲਵਾਂਗੇ ਤਾਂ ਇਹ ਤੇਤੀ ਹਜ਼ਾਰ ਦੀ ਹੋ ਜਾਊਗੀ ਜੀ।
ਹੂੰ ਠੀਕ ਹੈ, ਵੀ ਤਿੰਨ ਹਜ਼ਾਰ ਰੁਪਇਆ ਰੇਟ ਘੱਟ ਜਾਊਗਾ ਲੋਹੇ ਦੇ ਫਰੇਮ 'ਚ, ਹਨਾ?
ਤੇ ਹਾਂਜੀ ਹਾਂਜੀ, ਤੇ ਇਹ ਦੇ ਨਾਲ ਆਪਣਾ ਤੀਹ ਲੀਟਰ ਦਾ can ਹੁੰਦਾ ਜੀ, ਇੱਕ ਐਚ ਪੀ ਦੀ ਮੋਟਰ ਹੋਊਗੀ।
ਤੇ ਹੂੰ ਠੀਕ ਹੈ,
ਇਹ ਜਿਹੜੀ ਮੋਟਰ ਦੀ ਪਾਵਰ ਹੈ ਇਹ ਦੋ ਬਾਲਟੀਆਂ ਵਿੱਚ ਚਲਾ ਦੂਗੀ ਜੀ।
ਇਕੱਠੀਆਂ ਹੀ।
ਹਾਂ, ਕੱਲ੍ਹ ਨੂੰ ਆਪਾਂ ਜਿਵੇਂ ਦੋ ਪਸ਼ੂ ਇੱਕ ਤਾਂ ਇੱਕ ਟਾਈਮ ਤੇ ਚੋਣੇ ਹੈ ਜੀ, ਇਹ ਉਹ ਵੀ ਚੋ ਦੂਗੀ।
ਹੂੰ ਠੀਕ ਹੈ, ਵੀ ਜੇ ਆਪਣੇ ਦੋ ਪਸ਼ੂ ਇਕੱਠਿਆਂ ਦੀ ਧਾਰ ਕੱਢਣੀ ਹੈ ਨਾ, ਉਹਨਾਂ ਵਾਸਤੇ ਮਸ਼ੀਨ ਬਹੁਤ ਵਧੀਆ।
ਹਾਂਜੀ ਹਾਂਜੀ
ਇੱਕ ਐਚ ਪੀ ਦੀ ਮੋਟਰ ਆਉਂਦੀ ਹੈ, ਸਟੀਲ ਦੀ ਇਹ ਮਸ਼ੀਨ ਆ।
ਹਾਂਜੀ,
ਜੇ ਆਪਾਂ ਇਹਦੇ ਨਾਲ ਸਿੰਗਲ ਬਕਟ ਲਵਾਂਗੇ ਫੇਰ ਆਪਾਂ ਨੂੰ ਪਊਗੀ ਛੱਤੀ ਹਜ਼ਾਰ ਦੀ। ਜੇ ਆਪਾਂ ਡਬਲ ਬਕਟ ਲਵਾਂਗੇ ਬਾਈ ਕਿੰਨੇ ਦੀ ਪੈ ਜੂਗੀ?
ਛਿਆਲੀ ਹਜ਼ਾਰ ਦੇ ਜੀ।
ਫੇਰ ਛਿਆਲੀ ਹਜ਼ਾਰ ਦੀ।
ਹਾਂਜੀ,
ਤੇ ਇਸ ਸੇਮ ਹੀ ਆਹ ਮਸ਼ੀਨ ਜੇ ਆਪਾਂ ਲੋਹੇ ਚ ਲਵਾਂਗੇ ਸਿੰਗਲ ਬਕਟ ਦੇ ਵਿੱਚ, ਉਹ ਆਪਾਂ ਨੂੰ ਤੇਤੀ ਹਜ਼ਾਰ ਦੀ ਪਊਗੀ।
ਤੇ ਬਾਕੀ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਦਿੱਤਾ ਹੁੰਦਾ, ਕਾਲ ਕਰਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਮਸ਼ੀਨਾਂ ਭੇਜ ਵੀ ਦਿੰਦੇ ਆ ਘਰੇ।
ਹਾਂਜੀ।
ਤੇ ਇਸ ਤੋਂ ਬਾਅਦ ਬਾਈ ਆਪਣੇ ਕੋਲੇ ਕਿਹੜੇ ਕਿਹੜੇ ਮਾਡਲ ਆ ਹੋਰ? ਲੈ ਵੀ ਆਪਾਂ ਹੁਣ ਤੁਹਾਨੂੰ ਛੋਟੀਆਂ ਮਸ਼ੀਨਾਂ ਦਾ ਦਿਖਾ ਦਈਆਂ, ਹੁਣ ਆਪਾਂ ਤੁਹਾਨੂੰ ਸਟਾਕ ਦਿਖਾਉਣੇ ਆ ਬਾਈ ਹੋਰਾਂ ਦਾ ਕਿੰਨਾ ਕੁ ਇੱਧਰ ਪਿਆ, ਕਿਉਂਕਿ ਇਹ ਇਹਨਾਂ ਦਾ ਆਪ ਦਾ ਬ੍ਰਾਂਡ ਆ, ਆਪ ਹੀ ਇਹ ਮਸ਼ੀਨਾਂ ਤਿਆਰ ਕਰਦੇ, ਰੇਟ ਇਹਨਾਂ ਦਾ ਤਾਂ ਹੀ ਜਾਇਜ਼ ਹੁੰਦਾ।
ਹਾਂਜੀ।
ਜਿਹੜਾ ਬੰਦਾ ਆਪ ਮਾਲ ਤਿਆਰ ਕਰੂਗਾ ਉਹ ਉਹ ਮਾਲ ਆਪਾਂ ਨੂੰ ਜਾਇਜ਼ ਰੇਟਾਂ ਦੇ ਵਿੱਚ ਹੀ ਵੇਚਦਾ, ਵੀ ਇਹ ਕਿਤੋਂ ਖਰੀਦ ਕੇ ਨਹੀਂ ਲਿਆਉਂਦੇਗੇ, ਆਪ ਹੀ ਬਣਾਉਂਦੇ ਆ। ਇੱਧਰ ਬਾਈ ਦਿਖਾ, ਆਪ ਹੀ ਇਹ ਮਸ਼ੀਨਾਂ ਬਣਾਉਂਦੇ ਆ, ਸਾਰਾ ਸਮਾਨ ਆਪਦਾ। ਭਾਵੇਂ ਤੁਸੀਂ ਕੱਲੀ ਕੱਲੀ ਚੀਜ਼ ਲੈ ਲਓ, ਕੋਈ ਪਾਰਟ ਲੈ ਲਓ, ਰਿਪੇਅਰ ਵੀ ਕਰਕੇ ਦੇਣਗੇ। ਤੇ ਇੱਧਰ ਮਸ਼ੀਨਾਂ ਦਿਖਾ ਦੇ।
ਇੱਥੇ ਇੱਥੇ ਆਪਣੀ ਵੀਰੇ ਰਿਪੇਅਰ ਹੁੰਦੀ ਹੈ।
ਠੀਕ ਹੈ ਜੀ।
ਜਿਹੜੀ ਆਪਣੀ ਫੈਕਟਰੀ ਹੈ ਉਹ ਸ਼ਹਿਰ ਤੋਂ ਬਾਹਰ ਹੈ, ਉੱਥੇ ਸਾਰੇ ਕਾਰੀਗਰ ਕੰਮ ਕਰਦੇ ਆ।
ਠੀਕ ਹੈ ਜੀ। ਉੱਥੇ ਕਾਰੀਗਰ ਕੰਮ ਕਰਦੇ। ਆਹ ਮਸ਼ੀਨਾਂ ਜਿਹੜੀਆਂ ਇਹ ਪੈਕਿੰਗ ਵਾਸਤੇ ਰੱਖੀਆਂ ਹੋਈਆਂ, ਇਹ ਜਿਨ੍ਹਾਂ ਨੇ ਮੰਗਵਾਈਆਂ ਨਾ, ਆਪਣੀ ਵੀਡੀਓ ਦੇਖ ਕੇ ਕਹਿ ਲਓ, ਕਿਵੇਂ ਕਹਿ ਲਓ, ਜਿਨ੍ਹਾਂ ਨੇ ਨੰਬਰ ਤੇ ਕਾਲ ਕਰਕੇ ਘਰੇ ਮੰਗਵਾਈਆਂ, ਇਹ ਸਾਰੀਆਂ ਮਸ਼ੀਨਾਂ ਜਾਣੀਆਂ ਆਪਾਂ ਨੂੰ ਇੱਥੋਂ ਕੰਪਨੀ ਦਾ ਟਰਸਟ ਪਤਾ ਲੱਗ ਜਾਂਦਾ ਵੰਡਰ ਮਿਲਕਿੰਗ ਦਾ।
ਹਾਂਜੀ।
ਤੇ ਬਾਈ ਇੱਕ ਜਿਹੜੀਆਂ ਕੰਧ 'ਚ ਮਸ਼ੀਨਾਂ ਲੱਗਦੀਆਂ ਹੁੰਦੀਆਂ ਆਪਣੇ ਕੋਲੇ, ਉਹ ਵੀ ਹੈਗੀਆਂ ਵੀ ਕਈ ਫਾਰਮਰ ਇੱਛੁਕ ਹੁੰਦੇ ਆ ਵੀ ਅਸੀਂ ਕੰਧ 'ਚ ਇੱਕ ਥਾਂ ਤੇ ਫਿੱਟ ਕਰ ਦਈਏ।
ਹਾਂਜੀ, ਇਹ ਵੀਰੇ ਆਪਣੀ ਕੰਧ ਵਾਲੀ ਮਸ਼ੀਨ ਹੈ, ਇਹ ਪੌਣੇ ਐਚ ਪੀ ਚ ਹੈ।
ਠੀਕ ਹੈ ਜੀ। ਪੌਣੇ ਐਚ ਪੀ ਦੀ ਇਹ।
ਇਹਦੇ ਨਾਲ ਆਪਾਂ ਪੱਚੀ ਲੀਟਰ the can ਦੇਵਾਂਗੇ ਜੀ, ਤੇ ਜਿਹੜੀ ਇਹ ਫਰੇਮ ਵਾਲੀ ਮਸ਼ੀਨ ਹੋਊਗੀ ਨਾਲ ਦਸ ਫੁੱਟ ਹਵਾ ਵਾਲੀ ਪਾਈਪ ਹੋਊਗੀ,
ਠੀਕ ਹੈ ਜੀ। ਹੂੰ ਦਸ ਫੁੱਟ ਹਵਾ ਵਾਲੀ ਪਾਈਪ ਹੋਊਗੀ ਤੇ ਪੱਚੀ ਲੀਟਰ ਦਾ ਡਰਮ ਦੇ ਦਾਂਗੇ ਨਾਲ, ਪੌਣੇ ਐਚ ਪੀ ਦੀ ਮੋਟਰ ਹੈ।
ਪੱਚੀ ਲੀਟਰ ਦਾ ਡਰਮ ਹੋਊਗਾ, ਪੌਣੇ ਐਚ ਪੀ ਦੀ ਮੋਟਰ ਹੋਊਗੀ। ਇਹਦਾ ਰੇਟ ਹੈਗਾ ਆਪਣਾ ਹੀ ਬਾਈ ਹਜ਼ਾਰ ਰੁਪਏ।
ਇਹ ਬਾਈ ਹਜ਼ਾਰ ਦੀ ਆਪਾਂ ਨੂੰ ਪੈ ਜੂਗੀ, ਹੈਨਾ?
ਹਾਂਜੀ।
ਠੀਕ, ਇਹ ਕੰਧ 'ਚ ਫਿੱਟ ਹੋ ਜਾਂਦੀ ਹੈ ਜਿਵੇਂ ਕਿਸੇ ਨੇ ਫਿਕਸ ਹੀ ਕੰਮ ਕਰਨਾ ਹੋਵੇ।
ਹਾਂਜੀ। ਹਾਂਜੀ,
ਤੇ ਬਾਈ ਇਹਦੇ ਵਿੱਚ ਆਪਣੇ ਕੋਲੇ ਵੱਡੇ ਮਾਡਲ ਵੀ ਮਿਲ ਜਾਂਦੇ ਹੋਣੇ ਹਨਾ, ਇੱਕ ਐਚ ਪੀ ਦੇ ਵਿੱਚ, ਜਾਂ ਜਿਵੇਂ ਤੁਸੀਂ ਕਹਿੰਦੇ ਸੀ ਪੰਦਰਾਂ ਵੀਹ ਪਸ਼ੂਆਂ ਵਾਲੇ
ਸਾਰੇ ਵੱਡੇ। ਹਾਂਜੀ ਹਾਂਜੀ, ਇੱਕ ਐਚ ਪੀ, ਦੋ ਐਚ ਪੀ ਸਾਰੇ ਮਿਲ ਜਾਂਦੇ ਆ ਆਪਣੇ ਕੋਲੇ।
ਵੀ, ਉਹ ਆਪਣੇ ਕੋਲੇ ਆਪਸ਼ਨ ਹੈ, ਆਪਾਂ ਕੰਟੈਕਟ ਕਰਕੇ ਸਾਰੀ ਜਾਣਕਾਰੀ ਇਕੱਠੀ ਕਰ ਸਕਦੇ ਹਾਂ ਤੁਹਾਡੇ ਕੋਲੋਂ, ਹਨਾ?
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਲਓ ਜੀ, ਇਹ ਆਪਣੀ ਵੀਡੀਓ ਉਹੀ ਫਾਰਮਰਾਂ ਵਾਸਤੇ ਸੀ ਜਿਹੜੇ ਬੰਦੇ ਪੈਸੇ ਘੱਟ ਲਾਉਣੇ ਚਾਹੁੰਦੇ ਆ ਪਰ ਉਹਨਾਂ ਨੂੰ ਚੀਜ਼ ਵਧੀਆ ਚਾਹੀਦੀ ਹੈ। ਚੀਜ਼ ਆਪਾਂ ਤੁਹਾਨੂੰ ਦਿਖਾਈ ਹੈ, ਬਾਈ ਗਾਰੰਟੀ ਵਾਰੰਟੀ ਵੀ ਲੈਂਦੇ ਆ, ਬਾਕੀ ਹੁੰਦਾ ਸਾਰਾ ਕੁਝ ਸਾਂਭ ਸੰਭਾਲ ਤੇ। ਤੇ ਬਾਈ ਇੱਕ ਵਾਰੀ ਆਪਣਾ ਐਡਰੈਸ ਦੱਸ ਦਿਓ ਪ੍ਰੋਪਰ, ਬ੍ਰਾਂਡ ਆਪਾਂ ਦੱਸਤਾ ਵੰਡਰ ਮਿਲਕਿੰਗ, ਤੇ ਨੰਬਰ ਵੀ ਦੱਸ ਦਿਓ ਤਾਂ ਕਿ ਕੋਈ ਕਾਲ ਕਰਕੇ ਵੀ ਘਰੇ ਮੰਗਵਾਉਣਾ ਚਾਹੁੰਦਾ ਹੋਵੇ ਤਾਂ।
ਆਪਣਾ ਐਡਰੈਸ ਹੈਗਾ ਜੀ ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ ਦਸ ਬਟਾ ਦੋ ਦੇ ਕੋਰਨਰ ਤੇ, ਬਠਿੰਡੇ ਸ਼ਹਿਰ 'ਚ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਫੋਨ ਨੰਬਰ ਹੈਗਾ ਜੀ ਅਠਾਨਵੇਂ ਨੌ ਸੌ ਸਤਾਹਠ ਤਿਰਾਸੀ ਪੰਜ ਸੌ ਅੱਠ।
ਠੀਕ ਹੈ ਜੀ। ਠੀਕ ਹੈ। ਤੇ ਬਾਕੀ ਆਪਾਂ ਆਹੀ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਇਹੋ ਜਿਹੀਆਂ ਕਿਸਾਨੀ ਰਿਲੇਟਡ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।